ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ JJ Home Sale Market ਤੇ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਬਹੁਤ ਹੀ ਘੱਟ ਬਜਟ ਤੇ ਸਸਤਾ ਘਰ ਲੈ ਕੇ ਪਹੁੰਚੇ ਹਾਂ ਜੀ। ਘਰ ਦੀ ਲੋਕੇਸ਼ਨ ਤੁਸੀਂ ਦੇਖ ਸਕਦੇ ਹੋ ਜੀ। ਘਰ ਦੇ ਜੋ ਬਾਹਰ ਇਸ ਤਰ੍ਹਾਂ ਦੀ ਕੁਝ ਲੋਕੇਸ਼ਨ ਹੈ ਜੀ ਘਰ ਦੀ। ਘਰ ਨੂੰ ਦਸ ਫੁੱਟ ਚੌੜਾ ਗੇਟ ਲੱਗਿਆ ਜੀ, ਪੰਦਰਾਂ ਤੋਂ ਵੀਹ ਫੁੱਟ ਚੌੜੀ ਗਲੀ ਤੇ ਘਰ ਬਣਿਆ ਜੀ। ਫਰੰਟ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਖੁੱਲ੍ਹਾ ਡੁੱਲ੍ਹਾ ਵਿਹੜਾ ਘਰ ਦੇ। ਘਰ ਵੇਚਣਾ ਦੋਸਤੋ ਮਾਲਕਾਂ ਦੀ ਬਹੁਤ ਵੱਡੀ ਮਜਬੂਰੀ ਹੈ ਜੀ। ਅੱਗੇ ਚੱਲ ਕੇ ਤੁਹਾਨੂੰ ਪੂਰਾ ਘਰ ਦਿਖਾਉਣੇ ਆ ਜੀ। ਘਰ ਦਾ ਜੋ ਲੌਬੀ ਏਰੀਆ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਖੁੱਲ੍ਹਾ ਡੁੱਲ੍ਹਾ ਜੋ ਘਰ ਦਾ ਲੌਬੀ ਏਰੀਆ ਜੀ ਸਕਦੇ ਹੋ ਜੀ, ਬਹੁਤ ਖੁੱਲ੍ਹਾ ਘਰ ਦਾ ਵਿਹੜਾ ਜੀ। ਦੋਸਤੋ, ਇਹ ਘਰ ਬਣਿਆ ਹੋਇਆ ਜੀ ਲੁਧਿਆਣਾ ਸ਼ਹਿਰ ਦੇ ਵਿੱਚ, ਰੋਹਣ ਰੋਡ, ਕੰਡਿਆਲਾ ਕਲਾਂ ਪਿੰਡ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਅੱਗੇ ਚੱਲ ਕੇ ਜੋ ਤੁਸੀਂ ਬੈੱਡਰੂਮ ਦਾ ਏਰੀਆ ਦੇਖ ਸਕਦੇ ਹੋ ਦੋਸਤੋ, ਬਹੁਤ ਖੁੱਲ੍ਹੇ ਡੁੱਲ੍ਹੇ ਘਰ ਦੇ ਵਿੱਚ ਪੰਜ ਬੈੱਡਰੂਮ ਬਣੇ ਹੋਏ ਨੇ ਜੀ, ਤਿੰਨ ਬਾਥਰੂਮ ਬਣੇ ਹੋਏ ਨੇ ਜੀ ਘਰ ਦੇ ਵਿੱਚ। ਹਰ ਇੱਕ ਬੈੱਡਰੂਮ ਦੇ ਨਾਲ ਇੱਕ ਬਾਥਰੂਮ ਜੋ ਮਾਲਕਾਂ ਵੱਲੋਂ ਅਟੈਚ ਕਰਵਾਇਆ ਗਿਆ ਜੀ। ਸੋ ਦੋਸਤੋ, ਘਰ ਵੇਚਣਾ ਮਾਲਕਾਂ ਦੀ ਮਜਬੂਰੀ ਹੈ ਜੀ, ਕਿਉਂਕਿ ਮਾਲਕ ਬਾਹਰ ਸ਼ਿਫਟ ਹੋ ਚੁੱਕੇ ਨੇ ਜੀ, ਆਊਟ ਆਫ ਕੰਟਰੀ ਨੇ। ਇਸ ਕਰਕੇ ਮਾਲਕਾਂ ਨੇ ਬਹੁਤ ਹੀ ਘੱਟ ਰੇਟ ਦੇ ਉੱਪਰ ਦੋਸਤੋ ਇਹ ਘਰ ਸੇਲ ਕਰਨਾ ਜੀ। ਲਾਲ ਲਕੀਰ ਦੇ ਅੰਦਰ ਦੋਸਤੋ ਇਹ ਘਰ ਬਣਿਆ ਹੋਇਆ ਜੀ, ਪਰ ਮਾਲਕਾਂ ਦਾ ਕਹਿਣਾ ਹੈ ਜੀ ਲਾਲ ਲਕੀਰ ਇਹਨਾਂ ਦੀ ਰਜਿਸਟਰ ਹੋ ਚੁੱਕੀ ਆ। ਤੁਸੀਂ ਦੇਖ ਸਕਦੇ ਹੋ ਜੀ, ਮਾਲਕਾਂ ਵੱਲੋਂ ਘਰ ਦੇ ਵਿੱਚ ਜੋ ਵਾਲਪੇਪਰ ਦਾ ਕੰਮ ਕਰਵਾਇਆ ਗਿਆ ਜੀ ਕੰਧਾਂ ਉੱਪਰ, ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ। ਬਹੁਤ ਹੀ ਖੂਬਸੂਰਤ ਜੋ ਸਾਰੇ ਘਰ ਦੇ ਵਿੱਚ ਮਾਲਕਾਂ ਨੇ ਜੋ ਵਾਲਪੇਪਰ ਲਗਵਾਇਆ ਹੋਇਆ ਜੀ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਪੰਜ ਬੈੱਡਰੂਮ ਨੇ ਦੋਸਤੋ ਘਰ ਦੇ ਵਿੱਚ ਖੁੱਲ੍ਹੇ ਡੁੱਲ੍ਹੇ, ਤਿੰਨ ਬਾਥਰੂਮ ਨੇ ਜੀ, ਇੱਕ ਬਹੁਤ ਵਧੀਆ ਵੱਡਾ ਸਟੋਰ ਬਣਿਆ ਹੋਇਆ ਘਰ ਦੇ ਵਿੱਚ, ਕਿਚਨ ਹੈ ਜੀ ਤੇ ਲੌਬੀ ਏਰੀਆ, ਵਿਹੜਾ ਤੁਸੀਂ ਦੇਖ ਹੀ ਚੁੱਕੇ ਹੋ ਜੀ। ਬਾਥਰੂਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਤਿੰਨ ਬਾਥਰੂਮ ਨੇ ਘਰ ਦੇ ਵਿੱਚ, ਟਾਇਲ ਪੱਥਰ ਦਾ ਕੰਮ ਵਧੀਆ ਕਰਵਾਇਆ ਹੋਇਆ ਜੀ ਮਾਲਕਾਂ ਨੇ। ਸੋ ਦੋਸਤੋ, ਕਿਸੇ ਨੇ ਵੀ ਘਰ ਖਰੀਦਣਾ ਜੀ, ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਘਰ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਮਾਲਕਾਂ ਦੀ ਮਜਬੂਰੀ ਹੈ ਜੀ ਘਰ ਵੇਚਣਾ, ਮਾਲਕ ਨੇ ਬਾਹਰ ਜਾਣ ਕਰਕੇ ਘਰ ਬਹੁਤ ਘੱਟ ਰੇਟ ਤੇ ਸੇਲ ਕਰਨਾ ਜੀ। ਮਾਲਕਾਂ ਵੱਲੋਂ ਜੋ ਘਰ ਦੀ ਡਿਮਾਂਡ ਆ ਦੋਸਤੋ, ਬਾਰਾਂ ਲੱਖ ਰੁਪਈਆ ਡਿਮਾਂਡ ਰੱਖੀ ਗਈ ਹੈ ਜੀ। ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਵੇਗਾ। ਸੋ ਕਿਸੇ ਵੀ ਵੀਰ ਭਾਈ ਨੇ ਘਰ ਖਰੀਦਣਾ ਜੀ, ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਮਾਲਕਾਂ ਕੋਲ ਜਾ ਕੇ ਤੁਸੀਂ ਘਰ ਵੀ ਚੈੱਕ ਕਰ ਸਕਦੇ ਹੋ ਜੀ। ਰਸੋਈ ਦਾ ਏਰੀਆ ਤੁਸੀਂ ਦੇਖ ਸਕਦੇ ਹੋ ਜੀ। ਪੂਰੇ ਘਰ ਦੇ ਵਿੱਚ ਜੋ ਛੱਤਾਂ ਦੇ ਉੱਪਰ ਮਾਲਕਾਂ ਵੱਲੋਂ ਪੀਓਪੀ ਦਾ ਕੰਮ ਕਰਵਾਇਆ ਗਿਆ ਜੀ, ਵਾਲਪੇਪਰ ਵੀ ਪੂਰੇ ਘਰ ਦੇ ਵਿੱਚ ਲਗਵਾਇਆ ਗਿਆ ਜੀ। ਨੀਚੇ ਜੋ ਪੱਕਾ ਸੀਮੈਂਟ ਦਾ ਫਰਸ਼ ਹੈ ਜੀ ਪੂਰੇ ਘਰ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਸੋ ਮਾਲਕਾਂ ਵੱਲੋਂ ਜੀ ਬਹੁਤ ਸੋਹਣਾ ਘਰ ਡਿਜ਼ਾਈਨ ਕੀਤਾ ਗਿਆ। ਬਾਰਾਂ ਲੱਖ ਰੁਪਈਆ ਦੋਸਤੋ ਬਹੁਤ ਹੀ ਘੱਟ ਬਜਟ ਹੈ ਜੀ ਇਸ ਘਰ ਦਾ। ਸੋ ਬਾਰਾਂ ਲੱਖ ਰੁਪਈਏ ਰੇਟ ਦੇ ਵਿੱਚ ਵੀ ਮਾਲਕਾਂ ਵੱਲੋਂ ਜੋ ਮਾਣ ਤਾਣ ਕਰ ਦਿੱਤਾ ਜਾਵੇਗਾ।
ਘਰ ਦੇ ਵਿੱਚ ਦੋਸਤੋ ਜਿੰਨਾ ਵੀ ਬਿਜਲੀ ਦਾ ਕੰਮ ਹੈ ਜੀ, ਵਾਟਰ ਸਪਲਾਈ ਦਾ ਕੰਮ ਹੈ, ਵਾਟਰ ਸਪਲਾਈ ਲਈ ਮੋਟਰ ਲੱਗੀ ਹੋਈ ਹੈ ਜੀ। ਬਾਹਰ ਵਿਹੜੇ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ ਜੀ, ਖੁੱਲ੍ਹਾ ਡੁੱਲ੍ਹਾ ਵਿਹੜਾ ਘਰ ਦਾ। ਘਰ ਦਾ ਪ੍ਰੋਪਰ ਕੰਮ ਹੋ ਰੱਖਿਆ ਦੋਸਤੋ। ਜਿਸ ਵੀ ਭੈਣ ਭਾਈ ਨੇ ਘਰ ਖਰੀਦਣਾ ਹੈ ਜੀ, ਤੁਸੀਂ ਸਿੱਧਾ ਸਮਾਨ ਲਿਆ ਕੇ ਰਿਹਾਇਸ਼ ਕਰ ਸਕਦੇ ਹੋ। ਕੋਈ ਵੀ ਕੰਮ ਘਰ ਦਾ ਕਰਵਾਉਣ ਵਾਲਾ ਨਹੀਂ ਹੈ ਜੀ। ਬਾਹਰ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਵਧੀਆ ਲੋਕੇਸ਼ਨ ਤੇ ਘਰ ਹੈ ਜੀ। ਘਰ ਦੇ ਵਿੱਚ ਦੋਸਤੋ ਸੀਸੀਟੀਵੀ ਕੈਮਰਾ ਮਾਲਕਾਂ ਵੱਲੋਂ ਲਗਵਾਏ ਗਏ ਨੇ ਜੀ। ਪੱਕੀ ਛੱਤ ਹੈ ਜੀ ਘਰ ਦੀ, ਪੱਕੇ ਜੰਗਲੇ ਨੇ, ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਤਕਰੀਬਨ ਦਸ ਫੁੱਟ ਜੋ ਚੌੜਾ ਘਰ ਨੂੰ ਮੇਨ ਗੇਟ ਲੱਗਿਆ ਹੋਇਆ ਜੀ। ਤਕਰੀਬਨ ਪੰਦਰਾਂ ਫੁੱਟ ਚੌੜੀ ਜੋ ਗਲੀ ਦੇ ਉੱਪਰ ਇਹ ਘਰ ਬਣਿਆ ਹੋਇਆ ਜੀ। ਘਰ ਦੇ ਜੋ ਲੌਬੀ ਏਰੀਏ ਦੇ ਵਿੱਚੋਂ ਹੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਫਰੰਟ ਨੂੰ ਪੌੜੀਆਂ ਚੜ੍ਹ ਰਹੀਆਂ ਨੇ ਜੀ ਛੱਤ ਨੂੰ ਘਰ ਦੇ। ਪੱਕੀਆਂ ਪੌੜੀਆਂ ਨੇ ਦੋਸਤੋ, ਪੱਕੀ ਛੱਤ ਹੈ ਜੀ ਘਰ ਦੀ। ਸੋ ਕਿਸੇ ਵੀ ਭੈਣ ਭਾਈ ਨੇ ਘਰ ਖਰੀਦਣਾ ਜੀ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਰ ਤੁਸੀਂ ਐਡ ਲਗਵਾਉਣਾ ਚਾਹੁੰਦੇ ਹੋ ਜੀ ਆਪਣੇ ਚੈਨਲ ਤੇ, ਤਾਂ ਆਪਣਾ WhatsApp number screen ਦੀ ਫਰੰਟ ਸਾਈਡ ਤੇ ਚੱਲ ਰਿਹਾ। ਤੁਸੀਂ ਸਾਨੂੰ ਘਰ ਦੀ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ ਤੇ ਘਰ ਦੀ ਪੂਰੀ ਡਿਟੇਲ ਦੱਸੋ ਜੀ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਜੋ ਲਗਾ ਦਾਂਗੇ ਜੀ। ਸੋ ਦੋਸਤੋ, ਆਸ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਤਾਂ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।